ਅੱਜ ਆਯੁਰਵੇਦਾ ਦਿਵਸ ਦੇ ਉੱਤੇ ਸਾਡੀ ਭਾਰਤੀ ਜਨਤਾ ਪਾਰਟੀ DARABASSI ਦੀ ਟੀਮ ਵੱਲੋਂ, ਸਾਡੇ ਮੰਡਲ ਪ੍ਰਧਾਨਾਂ ਵੱਲੋਂ, ਬਨੀ ਜੀ ਵੱਲੋਂ, ਸਾਰੀ ਟੀਮ ਦੇ ਐਫਰਟ ਨਾਲ ਇੱਕ ਇੱਥੇ ਫ੍ਰੀ ਕੈਂਪ ਲਾਇਆ ਗਿਆ।
ਅੱਜ ਆਯੁਰਵੇਦਾ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਹੈ। ਸਾਡੇ ਪ੍ਰਧਾਨ ਮੰਤਰੀ ਜੀ ਦਾ ਇੱਕ ਸੰਦੇਸ਼ ਹੈਗਾ ਪਲੈਨਿਟ ਐਂਡ ਪੀਪਲ, ਆਯੁਰਵੇਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਸੋਚ ਇਹ ਹੈਗੀ ਹੈ ਕਿ ਪਲੈਨਿਟ, ਜੇ ਸਾਡਾ ਧਰਤੀ, ਸਾਡਾ ਯੂਨੀਵਰਸ ਠੀਕ ਹੋਊਗਾ ਤਾਂ ਲੋਕ ਠੀਕ ਹੋਣਗੇ।
ਤਾਂ ਜੋ ਲੋਕਾਂ ਨੂੰ ਫ੍ਰੀ ਸੇਵਾ ਮਿਲ ਸਕੇ। ਕੱਲਾ ਇਹੀ ਕੈਂਪ ਨਹੀਂ, ਸਾਡਾ ਸੇਵਾ ਪਖਵਾੜੇ ਦੇ ਪ੍ਰੋਗਰਾਮ ਚੱਲ ਰਹੇ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਅੱਜ ਪਿਛਲੇ ਕੁਝ ਦਿਨਾਂ ਦੇ। ਇਹਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੀ ਲੱਗ ਰਹੇ ਹੈ, ਫ੍ਰੀ ਆਯੁਰਵੈਦਿਕ ਕੈਂਪਸ ਵੀ ਲੱਗ ਰਹੇ ਹੈ, ਸਾਡੇ ਸਾਡੇ ਸਫਾਈ ਅਭਿਆਨ ਵੀ ਲੱਗ ਰਹੇ ਹੈ, ਸਾਡੇ ਇੱਕ ਪੇੜ ਮਾਂ ਦੇ ਨਾਮ ਵੀ ਲੱਗ ਰਹੇ ਹੈ। ਅੱਡ ਅੱਡ ਡਿਫਰੈਂਟ ਐਕਟੀਵਿਟੀਜ਼ ਚੱਲ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪਝੱਤਰਵਾਂ ਜਨਮ ਦਿਨ ਲੰਘ ਕੇ ਗਿਆ, ਉਹਨਾਂ ਦੀ ਸੇਵਾ ਨੂੰ ਸਮਰਪਿਤ।
ਐਨਵਾਇਰਮੈਂਟ ਦੇ ਪ੍ਰਤੀ ਪ੍ਰਧਾਨ ਮੰਤਰੀ ਦੀ ਸਕੀਮ ਹੈਗੀ ਹੈ ਇੱਕ ਰੁੱਖ ਮਾਂ ਦੇ ਨਾਮ, ਇੱਦਾਂ ਹੀ ਬਾਕੀ ਐਨਵਾਇਰਮੈਂਟ ਦੇ ਰਿਲੇਟਡ ਜਿਹੜੀ ਚੀਜ਼ਾਂ ਨੇ। ਦੂਸਰੀ ਗੱਲ, ਇਨਸ ਲੋਕਾਂ ਵਾਸਤੇ ਆਯੁਰਵੇਦ ਇੱਕ ਇੰਨੀ ਬੜੀ ਸੀਕ੍ਰੇਟ ਹੈਗੀ ਹੈ ਜਿਹੜੀ ਕਿ ਲੋਕ ਐਕਸਪਲੋਇਟ ਘੱਟ ਕਰ ਰਹੇ ਨੇ। ਉਹਦੀ ਅਵੇਅਰਨੈਸ ਵਾਸਤੇ ਹੀ ਆਯੁਰਵੇਦਾ ਦਿਵਸ ਕ੍ਰੀਏਟ ਕੀਤਾ ਗਿਆ ਔਰ ਆਯੁਰਵੇਦਾ ਕੈਂਪਸ ਲੱਗ ਰਹੇ ਨੇ।
ਤੇ ਇਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਦੇਸ਼ ਨੂੰ ਬੜੇ ਤੋਹਫੇ ਦਿੱਤੇ, ਚਾਹੇ ਪਹਿਲਾ ਇਨਕਮ ਟੈਕਸ ਦੇ ਰੂਪ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਤਾਂ ਦੋ ਲੱਖ ਦੀ ਸਲੈਬ ਹੁੰਦੀ ਸੀ, ਅੱਜ ਬਾਰਾਂ ਲੱਖ ਤੱਕ ਦੀ ਸਲੈਬ ਛੋਟ ਹੈ। ਕਿੱਡਾ ਵੱਡਾ ਰਿਲੀਫ ਅੱਜ ਕਾਮਨ ਆਦਮੀ ਨੂੰ। ਉਸ ਤੋਂ ਬਾਅਦ ਆ ਹੁਣ ਜੀ ਐਸ ਟੀ ਦੇ ਵਿੱਚ ਦੀਵਾਲੀ ਦੇ ਮੌਕੇ ਕਿੱਡਾ ਉਹਨਾਂ ਨੇ ਵੱਡਾ ਤੋਹਫਾ ਦਿੱਤਾ। ਉਹਨਾਂ ਆਪਣੀ ਸਪੀਚ 'ਚ ਕਿਹਾ ਸੀ ਪੰਦਰਾਂ ਅਗਸਤ ਦੀ ਕਿ ਮੈਂ ਦੇਸ਼ ਨੂੰ ਦੀਵਾਲੀ ਵੇਲੇ ਇੱਕ ਵੱਡਾ ਤੋਹਫਾ ਦੇਵਾਂਗਾ, ਤੇ ਅੱਜ ਉਹ ਦੇ ਕੇ ਦਿਖਾਇਆ। ਆਮ ਲੋਕਾਂ ਦੇ ਖਰਚੇ ਕਿੰਨੇ ਘਟ ਗਏ।
ਹਲਕਾ DARABASSI ਦੇ ਵਿੱਚ ਪਹਿਲਾ ਕੈਂਪ ਹੈ ਔਰ ਮੈਨੂੰ ਸ਼ਾਇਦ ਲੱਗਦਾ ਕਿ ਪੂਰੇ ਪੰਜਾਬ 'ਚ ਅੱਜ ਬਰਾੜ ਸਾਹਿਬ ਦੀ ਆਈਡੀਆ ਸੀਗਾ ਇਹ ਕਿ ਆਪਾਂ ਆਯੁਰਵੇਦਾ ਦਿਵਸ ਤੇ ਆਪਾਂ ਇਹ ਕੈਂਪ ਇੱਥੇ ਲਗਾਈਏ, ਤਾਂ ਮੈਨੂੰ ਸ਼ਾਇਦ ਲੱਗਦਾ ਵੀ ਸ਼ਾਇਦ ਪੰਜਾਬ 'ਚ ਵੀ ਪਹਿਲਾਂ ਹੀ ਹੋਵੇ ਅੱਜ।
ਅੱਜ ਆਯੁਰਵੇਦਾ ਦਿਵਸ ਦੇ ਉੱਤੇ ਸਾਡੀ ਭਾਰਤੀ ਜਨਤਾ ਪਾਰਟੀ DARABASSI ਦੀ ਟੀਮ ਵੱਲੋਂ, ਸਾਡੇ ਮੰਡਲ ਪ੍ਰਧਾਨਾਂ ਵੱਲੋਂ, ਬਨੀ ਜੀ ਵੱਲੋਂ, ਸਾਰੀ ਟੀਮ ਦੇ ਐਫਰਟ ਨਾਲ ਇੱਕ ਇੱਥੇ ਫ੍ਰੀ ਕੈਂਪ ਲਾਇਆ ਗਿਆ ਤਾਂ ਜੋ ਲੋਕਾਂ ਨੂੰ ਫ੍ਰੀ ਸੇਵਾ ਮਿਲ ਸਕੇ। ਕੱਲਾ ਇਹੀ ਕੈਂਪ ਨਹੀਂ, ਸਾਡਾ ਸੇਵਾ ਪਖਵਾੜੇ ਦੇ ਪ੍ਰੋਗਰਾਮ ਚੱਲ ਰਹੇ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਅੱਜ ਪਿਛਲੇ ਕੁਝ ਦਿਨਾਂ ਦੇ। ਇਹਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੀ ਲੱਗ ਰਹੇ ਹੈ, ਫ੍ਰੀ ਆਯੁਰਵੈਦਿਕ ਕੈਂਪਸ ਵੀ ਲੱਗ ਰਹੇ ਹੈ, ਸਾਡੇ ਸਾਡੇ ਸਫਾਈ ਅਭਿਆਨ ਵੀ ਲੱਗ ਰਹੇ ਹੈ, ਸਾਡੇ ਇੱਕ ਪੇੜ ਮਾਂ ਦੇ ਨਾਮ ਵੀ ਲੱਗ ਰਹੇ ਹੈ। ਅੱਡ ਅੱਡ ਡਿਫਰੈਂਟ ਐਕਟੀਵਿਟੀਜ਼ ਚੱਲ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪਝੱਤਰਵਾਂ ਜਨਮ ਦਿਨ ਲੰਘ ਕੇ ਗਿਆ, ਉਹਨਾਂ ਦੀ ਸੇਵਾ ਨੂੰ ਸਮਰਪਿਤ। ਮੋਦੀ ਸਾਹਿਬ ਇੱਕ ਵਾਹਿਦ ਇਨਸਾਨ ਹੈ ਜਿਨ੍ਹਾਂ ਦੇ ਆ ਸੱਤ ਅਕਤੂਬਰ ਨੂੰ ਚੌਵੀ ਸਾਲ ਹੋ ਜਾਣੇ ਆ ਲਗਾਤਾਰ ਸੇਵਾ ਕਰਦੇ ਆ, ਪਹਿਲਾਂ ਮੁੱਖ ਮੰਤਰੀ ਦੇ ਤੌਰ ਤੇ ਤੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ। ਇਸ ਦੁਨੀਆ ਦੇ ਵਿੱਚ ਉਹ ਇਕੱਲੇ ਵਾਹਿਦ ਇਹੋ ਜਿਹੇ ਸ਼ਖਸ ਹੋਣਗੇ ਜਿਨ੍ਹਾਂ ਨੇ ਚੌਵੀ ਸਾਲਾਂ ਦੇ ਵਿੱਚ ਕਦੇ ਛੁੱਟੀ ਨਹੀਂ ਲਈ, ਨਿਰੰਤਰ ਦੇਸ਼ ਲਈ ਦਿਨ ਰਾਤ ਅਠਾਰਾਂ ਅਠਾਰਾਂ ਘੰਟੇ ਸੇਵਾ ਕਰ ਰਹੇ। ਸੋ ਉਹਨਾਂ ਦੀ ਸੇਵਾ ਨੂੰ ਸਲਾਮ ਕਰਦੇ ਹੋਏ, ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਅਸੀਂ ਲੋਕ ਵੀ ਲੋਕਾਂ ਦੀ ਅਗਾਂਹ ਸੇਵਾ ਕਰ ਰਹੇ। ਤੇ ਇਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਦੇਸ਼ ਨੂੰ ਬੜੇ ਤੋਹਫੇ ਦਿੱਤੇ, ਚਾਹੇ ਪਹਿਲਾ ਇਨਕਮ ਟੈਕਸ ਦੇ ਰੂਪ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਤਾਂ ਦੋ ਲੱਖ ਦੀ ਸਲੈਬ ਹੁੰਦੀ ਸੀ, ਅੱਜ ਬਾਰਾਂ ਲੱਖ ਤੱਕ ਦੀ ਸਲੈਬ ਛੋਟ ਹੈ। ਕਿੱਡਾ ਵੱਡਾ ਰਿਲੀਫ ਅੱਜ ਕਾਮਨ ਆਦਮੀ ਨੂੰ। ਉਸ ਤੋਂ ਬਾਅਦ ਆ ਹੁਣ ਜੀਐਸਟੀ ਦੇ ਵਿੱਚ ਦੀਵਾਲੀ ਦੇ ਮੌਕੇ ਕਿੱਡਾ ਉਹਨਾਂ ਨੇ ਵੱਡਾ ਤੋਹਫਾ ਦਿੱਤਾ। ਉਹਨਾਂ ਆਪਣੀ ਸਪੀਚ 'ਚ ਕਿਹਾ ਸੀ ਪੰਦਰਾਂ ਅਗਸਤ ਦੀ ਕਿ ਮੈਂ ਦੇਸ਼ ਨੂੰ ਦੀਵਾਲੀ ਵੇਲੇ ਇੱਕ ਵੱਡਾ ਤੋਹਫਾ ਦੇਵਾਂਗਾ, ਤੇ ਅੱਜ ਉਹ ਦੇ ਕੇ ਦਿਖਾਇਆ। ਆਮ ਲੋਕਾਂ ਦੇ ਖਰਚੇ ਕਿੰਨੇ ਘਟ ਗਏ। ਖਰਚੇ ਘਟਣ ਦਾ ਮਤਲਬ ਬਚਤ, ਹਰੇਕ ਬੰਦੇ ਦੇ ਪਰਿਵਾਰ ਨੂੰ, ਹਰੇਕ ਘਰ ਨੂੰ ਸਿੱਧੀ ਬਚਤ ਹੈ। ਜੇ ਆਪਾਂ ਜੀਐਸਟੀ ਤੇ ਇਨਕਮ ਟੈਕਸ ਦੀ ਰਿਬੇਟ ਨੂੰ ਜਿਹੜੀ ਛੋਟ ਦਿੱਤੀ ਮਿਲਾ ਲਈਏ ਤੇ ਤਕਰੀਬਨ ਤਕਰੀਬਨ ਢਾਈ ਲੱਖ ਕਰੋੜ ਤੋਂ ਵੱਧ ਦਾ ਫਾਇਦਾ ਹਰ ਸਾਲ ਆਪਣੇ ਦੇਸ਼ ਵਾਸੀਆਂ ਨੂੰ ਹੋਣਾ।
ਸਰ, ਇਸ ਵਿੱਚ ਜੋ ਪੈਟਰੋਲ, ਡੀਜ਼ਲ, ਗੈਸ?
ਸਾਰਾ ਕੁਝ ਹੀ ਇਹਦੇ 'ਚ ਇਨਕਲੂਡਡ ਹੈ, ਹਰ ਚੀਜ਼, ਚਾਹੇ ਤੁਸੀਂ ਹੈਲਥ ਸੈਕਟਰ ਲੈ ਲਓ, ਚਾਹੇ ਤੁਸੀਂ ਫਾਰਮਰਸ ਲੈ ਲਓ, ਚਾਹੇ ਤੁਸੀਂ ਕੀ ਨਾਮ ਲੈਂਦੇ ਆ ਘਰ ਦੀਆਂ ਜ਼ਰੂਰੀ ਵਸਤਾਂ ਲੈ ਲਓ, ਚਾਹੇ ਡੇਲੀ ਯੂਜ਼ ਵਾਲੇ ਲੈ ਲਓ, ਚਾਹੇ ਟੂ ਵੀਲਰ ਲੈ ਲਓ, ਯੰਗਸਟਰਸ ਨੂੰ ਚਾਹੀਦੇ ਹੁੰਦੇ ਆ, ਟਰੈਕਟਰ ਲੈ ਲਓ, ਖੇਤੀ ਦੇ ਸਮਾਨ ਲੈ ਲਓ। ਜਿਵੇਂ ਟਰੈਕਟਰਾਂ ਦੇ ਉੱਤੇ ਰਿਪੇਅਰ ਦੇ ਉੱਤੇ ਅੱਗੇ ਅਠਾਰਾਂ ਪਰਸੈਂਟ ਜੀਐਸਟੀ ਸੀ, ਹੁਣ ਸਿਰਫ ਪੰਜ ਪਰਸੈਂਟ ਰਹਿ ਗਿਆ। ਅੱਗੇ ਤੁਸੀਂ ਕਿਸਾਨ ਨੇ ਟਰੈਕਟਰ ਲੈਣਾ ਹੁੰਦਾ ਸੀ, ਸੱਠ ਸੱਤਰ ਹਜ਼ਾਰ ਰੁਪਇਆ ਜੀਐਸਟੀ ਲੱਗਦਾ ਸੀ, ਅੱਜ ਉਹਨੂੰ ਸੱਠ ਸੱਤਰ ਹਜ਼ਾਰ ਸਿੱਧਾ ਉਹਨੂੰ ਸਿੱਧੀ ਬਚਤ ਹੋਣੀ ਹੈ।
ਜੋ
ਨਹੀਂ, ਅੱਜ ਸਾਰੇ ਫਰਜ਼ ਸਮਝਦੇ ਆ ਜੀਐਸਟੀ ਨਾ ਕਰਨ ਵਾਲਾ ਕੋਈ ਮੈਨੂੰ ਨਹੀਂ ਲੱਗਦਾ, ਉਹਦੀ ਵੀ ਸੇਲ ਉਨੀ ਵਧਣੀ ਹੈ। ਬਾਕੀ ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤੇ ਉਹਦਾ ਮੌਕੇ ਦੇ ਉੱਤੇ ਜਿਹੋ ਜਿਹਾ ਬਣਦੀ ਕਾਰਵਾਈ ਹੋਊਗੀ।
ਦੇਖੋ, ਅੱਜ ਆਯੁਰਵੇਦਾ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਹੈ। ਸਾਡੇ ਪ੍ਰਧਾਨ ਮੰਤਰੀ ਜੀ ਦਾ ਇੱਕ ਸੰਦੇਸ਼ ਹੈਗਾ ਪਲੈਨਟ ਐਂਡ ਪੀਪਲ, ਆਯੁਰਵੇਦਾ ਨੂੰ ਮੱਦੇਨਜ਼ਰ ਰੱਖਦੇ ਹੋਏ। ਉਹਨਾਂ ਦੀ ਸੋਚ ਇਹ ਹੈਗੀ ਹੈ ਕਿ ਪਲੈਨਟ, ਜੇ ਸਾਡਾ ਧਰਤੀ, ਸਾਡਾ ਯੂਨੀਵਰਸ ਠੀਕ ਹੋਊਗਾ ਤਾਂ ਲੋਕ ਠੀਕ ਹੋਣਗੇ। ਇਹਦਾ ਮਤਲਬ ਹੈ ਐਨਵਾਇਰਮੈਂਟ। ਐਨਵਾਇਰਮੈਂਟ ਦੇ ਪ੍ਰਤੀ ਪ੍ਰਧਾਨ ਮੰਤਰੀ ਜੀ ਦੀ ਸਕੀਮ ਹੈਗੀ ਹੈ ਇੱਕ ਰੁੱਖ ਮਾਂ ਦੇ ਨਾਮ। ਇੱਦਾਂ ਹੀ ਬਾਕੀ ਐਨਵਾਇਰਮੈਂਟ ਦੇ ਰਿਲੇਟਡ ਜਿਹੜੀ ਚੀਜ਼ਾਂ ਨੇ। ਦੂਸਰੀ ਗੱਲ, ਇਨਸ ਅ, ਲੋਕਾਂ ਵਾਸਤੇ ਆਯੁਰਵੇਦ ਇੱਕ ਇੰਨੀ ਬੜੀ ਸੀਕ੍ਰੇਟ ਹੈਗੀ ਹੈ ਜਿਹੜੀ ਕਿ ਲੋਕ ਐਕਸਪਲੋਇਟ ਘੱਟ ਕਰ ਰਹੇ ਨੇ। ਉਹਦੀ ਅਵੇਅਰਨੈਸ ਵਾਸਤੇ ਹੀ ਆਯੁਰਵੇਦਾ ਦਿਵਸ ਕ੍ਰੀਏਟ ਕੀਤਾ ਗਿਆ ਔਰ ਆਯੁਰਵੇਦਾ ਕੈਂਪਸ ਲੱਗ ਰਹੇ ਨੇ। ਔਰ ਅਸੀਂ ਧੰਨਵਾਦੀ ਹਾਂ ਸਾਡੀ ਪਾਰਟੀ ਦੇ, ਪ੍ਰਧਾਨ ਮੰਤਰੀ ਜੀ ਦੇ, ਕਿ ਉਹਨਾਂ ਨੇ ਸਾਨੂੰ ਇੱਕ ਨਵੀਂ ਸੇਧ ਦਿਖਾਈ ਹੈ ਔਰ ਨਵੇਂ ਰਸਤੇ ਤੇ ਸਾਨੂੰ ਪਾਇਆ ਹੈ।
ਹਲਕਾ DARABASSI ਵਿੱਚ ਪਹਿਲਾ ਕੈਂਪ ਲਗਾਇਆ ਗਿਆ ਜੀ?
ਹਲਕਾ DARABASSI ਦੇ ਵਿੱਚ ਪਹਿਲਾ ਕੈਂਪ ਹੈ ਔਰ ਮੈਨੂੰ ਸ਼ਾਇਦ ਲੱਗਦਾ ਕਿ ਪੂਰੇ ਪੰਜਾਬ 'ਚ ਅੱਜ ਬਰਾੜ ਸਾਹਿਬ ਦੀ ਆਈਡੀਆ ਸੀਗਾ ਇਹ ਕਿ ਆਪਾਂ ਆਯੁਰਵੇਦਾ ਦਿਵਸ ਤੇ ਆਪਾਂ ਇਹ ਕੈਂਪ ਇੱਥੇ ਲਗਾਈਏ, ਤਾਂ ਮੈਨੂੰ ਸ਼ਾਇਦ ਲੱਗਦਾ ਵੀ ਸ਼ਾਇਦ ਪੰਜਾਬ 'ਚ ਵੀ ਪਹਿਲਾਂ ਹੀ ਹੋਵੇ ਅੱਜ। ਸੋ।